ਸ਼ਹੀਦਾਂ ਦੀ ਧਰਤੀ ਸ਼੍ਰੀ ਚਮਕੌਰ ਸਾਹਿਬ ਤੋਂ ਸਾਡੇ ਬੜੇ ਸਤਿਕਾਰਯੋਗ MLA ਸਾਹਿਬ ਡਾਕਟਰ ਚਰਨਜੀਤ ਸਿੰਘ ਜੀ, ਸਾਡੇ ਨਗਰ ਕੌਂਸਲ ਤੋਂ ਸਾਡੇ ਵਾਈਸ ਪ੍ਰਧਾਨ ਭੁਪਿੰਦਰ ਭੂਰਾ ਜੀ, ਵਰਮਾ ਜੀ, ਸਾਡੇ ਵੀਰ ਮੰਗੀ ਜੀ, ਸਾਡੇ ਮਾਰਕੀਟ ਕਮੇਟੀ ਤੋਂ ਚੇਅਰਮੈਨ ਸਿਕੰਦਰ ਸਹੇੜੀ ਜੀ, ਮੋਰਿੰਡੇ ਤੋਂ ਮਾਰਕੀਟ ਕਮੇਟੀ ਤੋਂ ਚੇਅਰਮੈਨ NP Rana ਜੀ, ਸਾਡੇ ਵੀਰ ਖਰੜ ਤੋਂ ਰਾਣਾ ਜੀ ਤੇ ਸਮੂਹ ਸਰਪੰਚ ਸਾਹਿਬਾਨ, ਸਰਦਾਰ ਜਗਤਾਰ ਸਿੰਘ ਘੜੂਆਂ ਜੀ, ਬਲਾਕ ਪ੍ਰਧਾਨ, ਸੋ ਜਿੰਨੇ ਵੀ ਅੱਜ ਆਪਾਂ ਪਹੁੰਚੇ ਹਾਂ, ਲਗਭਗ ਸਾਰੇ ਬੁਲਾਰਿਆਂ ਨੇ ਦੱਸਤਾ ਵੀ ਮੰਤਵ ਮੀਟਿੰਗ ਦਾ ਕੀ ਹੈ, ਏਜੰਡਾ ਕੀ ਹੈ। ਸੋ ਮੇਰੀ ਤਾਂ ਇੱਕ ਇਹੀ ਬੇਨਤੀ ਹੈ, ਮੈਂ ਦੁਬਾਰਾ ਉਹ ਗੱਲਾਂ ਨਹੀਂ ਦੁਹਰਾਉਂਦਾ, ਕਿਉਂਕਿ ਆਪਾਂ ਨੂੰ ਪਤਾ ਵੀ ਆਪਣੇ ਹਲਕੇ ਦੇ ਵਿੱਚ ਜਿੰਨੇ ਆਪਣੇ ਕੰਮ ਹੋਏ ਨੇ, ਉਹ ਸਾਰੇ MLA ਸਾਹਿਬ ਦੀ ਅਗਵਾਈ ਦੇ ਵਿੱਚ ਹੋਏ ਨੇ। ਲਗਭਗ ਆਪਾਂ ਵੀ ਦੇਖਦੇ ਹਾਂ ਦਫ਼ਤਰ ਦੇ ਵਿੱਚ ਵੀ 50 ਤੋਂ 100 ਬੰਦਾ ਆਪਾਂ ਜਿੰਨੇ ਵੀ ਬਲਾਕ ਪ੍ਰਧਾਨ ਆ, ਦੋ ਦੋ ਚਾਰ ਚਾਰ ਬੰਦੇ ਨੂੰ ਆਪਾਂ ਲੈ ਕੇ ਜਾਂਦੇ ਹਾਂ ਕਿਸੇ ਦੇ ਨਿੱਜੀ ਕੰਮਾਂ ਵਾਸਤੇ। ਸੋ ਆਪਾਂ ਇੱਕ ਤਾਂ ਉਹਨਾਂ ਦਾ ਵੀ ਡਾਟਾ ਰੱਖਿਆ ਕਰੀਏ ਜਿਨ੍ਹਾਂ ਦਾ ਆਪਾਂ ਪਰਸਨਲ ਕੰਮ ਕਰਾਉਂਦੇ ਆ। ਕਈ ਵਾਰ ਕੀ ਹੁੰਦਾ ਵੀ ਲੰਬਾ ਸਮਾਂ ਪੈ ਜਾਂਦਾ, ਆਪਾਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਆਪਾਂ ਕਿਹਦੇ ਕੀ ਕੀ ਕੰਮ ਜਿਹੜੇ ਆਪਾਂ ਕਰਵਾ ਚੁੱਕੇ ਆ, ਉਹਨਾਂ ਦਾ ਵੀ ਆਪਾਂ ਰਿਕਾਰਡ ਰੱਖੀਏ। ਬਾਕੀ ਆਪਣੇ ਜਿੰਨੇ ਵੀ ਵਲੰਟੀਅਰਸ ਆ, ਉਹਨਾਂ ਨੂੰ ਮੋਟੀਵੇਟ ਕਰੀਏ, ਕਿਉਂਕਿ MLA ਸਾਹਿਬ ਦੀ ਅਗਵਾਈ ਦੇ ਵਿੱਚ ਜੋ ਇਸ ਹਸਪੀਟਲ ਦਾ ਕੰਮ ਹੋਇਆ, ਲਗਭਗ ਮੈਨੂੰ ਪਤਾ MLA ਸਾਹਿਬ ਨੇ ਦੱਸਿਆ ਸੀਗਾ ਵੀ 400 ਦੇ ਪਲੱਸ ਜਿਹੜੀ 450 ਦੀ ਜਿਹੜੀ OPD, ਲਗਭਗ 10 ਜਿਹੜੇ ਸਪੈਸ਼ਲਿਸਟ ਡਾਕਟਰ ਇੱਥੇ ਹੋ ਰਹੀ ਹੈ, ਬਹੁਤ ਵੱਡੀ ਗਿਣਤੀ ਹੈ। ਕਿੰਨਾ ਵੱਡਾ ਫਾਇਦਾ ਆਪਣੇ ਹਲਕੇ ਨੂੰ ਇਸ ਫੈਸਿਲਿਟੀ ਦੇ ਨਾਲ, ਹਸਪੀਟਲ ਦੇ ਨਾਲ ਹੋ ਰਿਹਾ। ਸੋ ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ। MLA ਸਾਹਿਬ, ਤੁਹਾਡੀ ਅਗਵਾਈ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਅਸੀਂ ਇਹ ਨਹੀਂ ਕਹਿ ਸਕਦੇ ਮੇਰੇ ਨਾਲ 500 ਬੰਦਾ ਆਉਣਾ, 1000 ਆਉਣਾ। ਤੁਹਾਡੀ ਅਗਵਾਈ 'ਚ ਅਸੀਂ ਤੁਹਾਡੀਆਂ ਬਾਹਾਂ ਬਣ ਕੇ ਅਸੀਂ ਤਾਂ ਦਿਨ ਰਾਤ ਲੱਗੇ ਹੋਏ ਹਾਂ। ਜਿੰਨੇ ਵੀ ਬੰਦੇ ਮੇਰੇ ਕੋਲ ਆਉਂਦੇ ਆ, ਤੁਹਾਡੀ ਅਗਵਾਈ ਦੇ ਵਿੱਚ ਅਸੀਂ ਉਹਨਾਂ ਦੇ ਜਿਹੜੇ ਜਾਇਜ਼ ਕੰਮ ਕਰਾਉਂਦੇ ਹਾਂ। ਸੋ ਮੇਰੇ ਵੱਲੋਂ ਤਾਂ ਇਹ ਹੈ ਵੀ ਆਪਣੀ ਜਗ੍ਹਾ ਜਿਹੜੀ ਆ ਉਹ ਥੋੜ੍ਹੀ ਪੈ ਜਾਣੀ, ਆਪਣਾ ਵਲੰਟੀਅਰ ਵਰਕਰਾਂ 'ਚ ਵੀ ਇੰਨਾ ਜੋਸ਼ ਆ। ਦੇਖੋ, ਇਹ ਪਹਿਲੀ ਪਾਰਟੀ ਹੈ ਜਿਹੜੀ ਗਰਾਊਂਡ ਦੀ ਇੱਕ ਇੱਕ ਗੱਲ ਆਪਾਂ ਨੇ MLA ਸਾਹਿਬ ਤੱਕ ਪਹੁੰਚਾਈ। ਹਾਲਾਂਕਿ ਆਪਣੇ ਹਲਕੇ ਦੇ ਵਿੱਚ ਕੋਈ ਲੈਂਡ ਪੂਲਿੰਗ ਦਾ ਮਸਲਾ ਨਹੀਂ ਸੀਗਾ, ਕੋਈ ਵੀ ਐਕੁਜੀਸ਼ਨ ਆਪਣੇ ਹਲਕੇ 'ਚ ਨਹੀਂ ਸੀ ਹੋ ਰਹੀ, ਪਰ ਆਪਾਂ ਨੂੰ ਲੱਗਦਾ ਸੀ ਵੀ ਪਾਰਟੀ ਦੀ ਬਿਹਤਰੀ ਲਈ ਇੱਕ ਨੈਗੇਟਿਵ ਪ੍ਰੋਪਾਗੈਂਡਾ ਜਿਹੜਾ ਦੂਜੀਆਂ ਪਾਰਟੀਆਂ ਨੂੰ ਆਪਾਂ ਇੱਕ ਸਪੇਸ ਦੇ ਦਿੱਤੀ ਸੀ ਕਿ ਜਿਹਦੇ ਤੇ ਉਹ ਰਾਜਨੀਤੀ ਸਟਾਰਟ ਕਰ ਲਈ ਸੀ, ਅਦਰਵਾਈਜ਼ ਉਹਨਾਂ ਕੋਲ ਇਕੱਠ ਕਰਨ ਨੂੰ ਕੋਈ ਏਜੰਡਾ ਨਹੀਂ ਸੀ ਰਿਹਾ। ਸੋ ਦੁਬਾਰਾ ਆਪਾਂ MLA ਸਾਹਿਬ ਨੂੰ ਇਹ ਬੇਨਤੀ ਕੀਤੀ, ਸਾਰੀ ਟੀਮ ਨੇ CM ਸਾਹਿਬ ਨੂੰ ਇਹ ਬੇਨਤੀ ਕੀਤੀ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਉਹਦਾ ਕੋਈ ਆਪਾਂ ਨੂੰ ਹਜੇ ਕੋਈ ਇਕਨੋਮਿਕ ਬੈਨੀਫਿਟ ਨਹੀਂ ਹੋ ਰਿਹਾ, ਕੋਈ ਸਰਕਾਰੀ ਵਿੱਤੀ ਜਿਹੜਾ ਲਾਭ ਨਹੀਂ ਸੀ ਹਜੇ ਹੋ ਰਿਹਾ, ਕਿਉਂਕਿ ਲੌਂਗ ਟਰਮ ਦੇ ਵਿੱਚ ਅਗਲੇ ਸਾਲ ਹੋਣਾ ਸੀਗਾ, ਆਉਣ ਵਾਲੀਆਂ ਅਗਲੀਆਂ ਸਰਕਾਰਾਂ ਦੇ ਵਿੱਚ ਹੋਣਾ ਸੀਗਾ। ਸੋ MLA ਸਾਹਿਬ ਨੇ ਵੀ ਇਹ ਬਹੁਤ ਵੱਡਾ ਉਪਰਾਲਾ ਜਿਹੜਾ CM ਸਾਹਿਬ ਤੱਕ ਜਿਹੜੀ ਗੱਲ ਆਪਣੀ ਪਹੁੰਚਾਈ ਹੈ, ਤੇ CM ਸਾਹਿਬ ਦਾ ਵੀ ਧੰਨਵਾਦ, ਉਹਨਾਂ ਦਾ ਵੀ ਵੱਡਾ ਦਿਲ ਜਿਹੜਾ ਵਰਕਰਾਂ ਦੀ ਜਿਹੜੀ ਆਵਾਜ਼ ਹੈ ਉਹ ਉਹਨਾਂ ਤੱਕ ਪਹੁੰਚੀ। ਉਹਨਾਂ ਨੇ ਬਹੁਤ ਵੱਡਾ ਜਿਹੜਾ ਫੈਸਲਾ ਲਿਆ, ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਲਈ ਹੈ, ਕਿਉਂਕਿ ਜ਼ਮੀਨ ਦਾ ਤੇ ਜਿਹੜਾ ਜੱਟ ਦਾ ਰਿਸ਼ਤਾ ਹੁੰਦਾ, ਜਿਹੜਾ ਖੇਤੀ ਕਰਦਾ ਉਹਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਦਾ ਹੁੰਦਾ। ਸੋ ਬਹੁਤ ਵਧੀਆ ਫੈਸਲਾ ਸੀ, ਉਸ ਫੈਸਲੇ ਦਾ ਵੀ ਪਾਰਟੀ ਦਾ ਸਵਾਗਤ ਕਰਦੇ ਹਾਂ, MLA ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਜਿਹੜਾ ਆਉਣ ਵਾਲਾ 1.5 ਸਾਲ ਹੈ, ਆਪਾਂ ਤਕੜੇ ਹੋ ਕੇ ਇਸੇ ਤਰ੍ਹਾਂ ਕੰਮ ਕਰਨਾ ਹੈ ਤੇ ਜਿਹੜੀ ਆਪਾਂ ਅਗਲੀ ਇਲੈਕਸ਼ਨ ਵੀ ਹੈ, ਕੰਮਾਂ ਦੇ ਆਧਾਰ ਤੇ ਆਪਾਂ ਇਲੈਕਸ਼ਨ ਲੜਨੀ ਆ। ਪੁਰਾਣੀਆਂ ਰਵਾਇਤੀ ਪਾਰਟੀਆਂ ਦੇ ਹਿਸਾਬ ਨਾਲ ਨਾ MLA ਸਾਹਿਬ ਨੇ ਕਦੇ ਪਰਚਿਆਂ ਦੀ ਰਾਜਨੀਤੀ ਕੀਤੀ ਹੈ, ਨਾ ਕਦੇ ਮਾਫੀਆ ਚਲਾਉਣ ਦੀ ਗੱਲ ਕੀਤੀ ਹੈ, ਉਲਟਾ ਹਮੇਸ਼ਾ ਕੰਪਰੋਮਾਈਜ਼ ਹੱਲ ਕਰਾਉਣ ਦੀ ਗੱਲ ਕੀਤੀ ਹੈ। ਸੋ ਆਪਾਂ ਨੂੰ ਤਕੜੇ ਹੋ ਕੇ ਆਮ ਆਦਮੀ ਪਾਰਟੀ ਦੇ ਨਾਲ ਆਪਣੇ ਹਰਮਨ ਪਿਆਰੇ ਨੇਤਾ ਜਿਹੜੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹ ਆ ਰਹੇ ਨੇ, ਉਹਨਾਂ ਦੇ ਸਵਾਗਤ ਦੇ ਵਿੱਚ ਆਪਾਂ ਵੱਧ ਤੋਂ ਵੱਧ ਬੰਦੇ ਲੈ ਕੇ ਆਈਏ, ਕਿਉਂਕਿ ਪਹਿਲੀ ਵਾਰ ਹੋਇਆ ਜੇ ਆਪਾਂ ਨੂੰ ਮੁੱਖ ਮੰਤਰੀ ਇੱਦਾਂ ਦੇ ਮਿਲੇ ਜਿਨ੍ਹਾਂ ਨੇ ਆਪਣੇ ਹਲਕੇ ਵਿੱਚ ਲਗਭਗ 7 ਤੋਂ 8 ਗੇੜੇ ਆਪਣੇ ਹਲਕੇ 'ਚ ਲਾਤੇ। ਉਹਨਾਂ ਨੂੰ ਵੀ ਆਪਣੇ ਹਲਕਾ ਸ਼੍ਰੀ ਚਮਕੌਰ ਸਾਹਿਬ ਤੇ ਮਾਣ ਆ ਵੀ ਆਪਾਂ ਇੰਨਾ ਪਿਆਰ ਦਿੰਦੇ ਹਾਂ, ਚਾਹੇ ਉਹ ਸਟਾਰਟਿੰਗ ਦਾ 22 ਦਾ ਰੋਡ ਸ਼ੋਅ ਤੋਂ ਲੈ ਕੇ ਅੱਜ ਤੱਕ ਦੇ ਜਿਹੜੇ ਇਵੈਂਟ ਹੋਏ ਆ, ਸੋ ਸਾਰੇ ਤੁਸੀਂ ਬੜੇ ਜੋਸ਼ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਹੋ। ਮੈਨੂੰ ਪੂਰਨ ਆਸ ਹੈ ਵੀ ਆਪਾਂ ਇਹ ਪ੍ਰੋਗਰਾਮ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਸਵਾਗਤ ਦੇ ਵਿੱਚ ਹਾਜ਼ਰੀ ਭਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ NP Rana ਜੀ, ਮਾਰਕੀਟ ਕਮੇਟੀ ਮੋਰਿੰਡਾ ਤੋਂ ਸਿਕੰਦਰ ਸਿੰਘ ਜੀ ਸਹੇੜੀ, ਚੇਅਰਮੈਨ ਮਾਰਕੀਟ ਕਮੇਟੀ ਚਮਕੌਰ ਸਾਹਿਬ, ਵੀਰ ਦਵਿੰਦਰ ਸਿੰਘ ਜੀ ਬੱਲਾ, ਜੋ ਕਿ ਏਪੈਕਸ ਬਾਡੀ PCA ਉਹਦੇ ਮੈਂਬਰ ਚੁਣੇ ਗਏ ਨੇ। ਸਾਡੇ ਵਿੱਚ ਜਤਿੰਦਰ ਰਾਣਾ ਜੀ, ਜੋ ਕਿ ਸਾਡੇ ਕਿਸਾਨ ਵਿੰਗ ਦੇ ਜਨਰਲ ਸਕੱਤਰ ਨੇ ਪੰਜਾਬ ਦੇ। ਇੱਥੋਂ ਸਾਡੇ ਪ੍ਰਧਾਨ ਜੀ ਭੁਪਿੰਦਰ ਭੂਰਾ ਜੀ, MC ਸਾਹਿਬਾਨ ਵਰਮਾ ਜੀ, ਸਾਡੇ ਸਿੱਖਿਆ ਕ੍ਰਾਂਤੀ ਦੇ ਕੋਆਰਡੀਨੇਟਰ ਰਜਿੰਦਰ ਸਿੰਘ ਜੀ ਰਾਜਾ, ਯੁੱਧ ਨਸ਼ਿਆਂ ਵਿਰੁੱਧ ਦੇ ਕੋਆਰਡੀਨੇਟਰ ਪੁਰਸ਼ੋਤਮ ਸਿੰਘ ਜੀ ਮਾਹਲ, ਸਟੇਜ ਤੇ ਵਿਰਾਜਮਾਨ ਹੋਰ ਹਸਤੀਆਂ ਸਾਡੀਆਂ, ਸਰਪੰਚ ਸਾਹਿਬ, ਸਾਡੇ MC ਸਾਹਿਬਾਨ ਮੰਗੀ ਜੀ ਤੇ MC ਸਾਡੇ ਜਸਵਿੰਦਰ ਸਿੰਘ ਜੀ, ਸਾਡੇ ਗੁਰਮੀਤ ਜੀ MC, ਬਹੁਤ ਹੀ ਸਤਿਕਾਰਯੋਗ ਮੇਰੇ ਸਾਹਮਣੇ ਬੈਠੇ ਅਹੁਦੇਦਾਰ ਸਾਹਿਬਾਨ, ਬਲਾਕ ਪ੍ਰਧਾਨ ਔਰ ਪਾਰਟੀ ਦੇ ਬਹੁਤ ਹੀ ਜੁਝਾਰੂ ਵਲੰਟੀਅਰ ਸਾਹਿਬਾਨ, ਪ੍ਰੈਸ ਦੇ ਵੀਰ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚ ਡਾਇਰੈਕਟਰ ਸਾਹਿਬ ਸੁਖਜਿੰਦਰ ਸੋਹੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਸਵਾਗਤ। ਸੋ ਅੱਜ ਦਾ ਜਿਹੜਾ ਵਿਸ਼ਾ, ਉਹ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਅਹਿਮ ਵਿਸ਼ਾ, ਕਿਉਂਕਿ ਜਦੋਂ ਦੀ ਇਹ ਸਰਕਾਰ ਬਣੀ ਹੈ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਐਸੇ ਜਿਹੜੇ ਕੀਰਤੀਮਾਨ ਸਥਾਪਿਤ ਕੀਤੇ ਹੈ, ਐਸੇ ਇਨਕਲਾਬੀ ਕੰਮ ਕੀਤੇ ਹੈ, ਜਿਹੜੇ ਅੱਜ ਤੱਕ 75 ਸਾਲ 'ਚ ਕਿਸੇ ਸਰਕਾਰ ਨੇ ਨਹੀਂ ਕੀਤੇ। ਚਾਹੇ 45 ਸਾਲ ਕਾਂਗਰਸ ਨੇ ਰਾਜ ਕੀਤਾ ਹੈ ਔਰ 30-35 ਸਾਲ ਜਿਹੜਾ ਬਾਦਲਾਂ ਨੇ ਰਾਜ ਕੀਤਾ ਹੈ, ਲੇਕਿਨ ਆਹ ਜਿਹੜਾ 3.25 ਸਾਲ ਦਾ ਰਾਜ ਹੈ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਇਸ 'ਚ ਐਸੇ ਕੰਮ ਹੋਏ ਹੈ ਔਰ ਹਰ ਵਰਗ ਲਈ ਕੰਮ ਹੋਏ। ਜੇ ਆਪਾਂ ਕਿਸਾਨੀ ਦੀ ਗੱਲ ਕਰੀਏ, ਪਹਿਲੀ ਵਾਰੀ ਹੋਇਆ ਕਿ ਕਿਸਾਨਾਂ ਨੂੰ 12 ਘੰਟੇ ਤੋਂ ਵੱਧ ਬਿਜਲੀ, ਉਹ ਵੀ ਦਿਨ 'ਚ ਮਿਲੀ ਹੈ। ਠੀਕ ਹੈ ਜੀ ਗੱਲ? 12-12 ਘੰਟੇ ਤੋਂ ਵੱਧ ਬਿਜਲੀ। ਨੰਬਰ 2, ਜੇ ਗੱਲ ਕਰੀਏ ਕਿ ਇੰਨੇ ਹਸਪਤਾਲ, ਇੰਨੇ ਆਮ ਆਦਮੀ ਕਲੀਨਿਕ 881 ਦੇ ਕਰੀਬ, ਇਹ ਵੀ ਪਹਿਲੀ ਵਾਰੀ ਬਣਿਆ ਹੈ ਕਿ ਐਡੇ ਵੱਡੇ ਵੱਡੇ ਹਸਪਤਾਲ ਜਿੱਥੇ ਮੁਫਤ ਇਲਾਜ ਹੋਵੇ, ਜਿੱਥੇ ਮੁਫਤ ਟੈਸਟ ਕੀਤੇ ਜਾਣ। ਨੰਬਰ 3, ਗੱਲ ਕਰੀਏ ਸਕੂਲਾਂ ਦੀ, ਇਹ ਪਹਿਲੀ ਵਾਰੀ ਹੋਇਆ ਕਿ ਸਭ ਤੋਂ ਵੱਧ ਬਜਟ ਜਿਹੜਾ ਹੈ 18,000 ਕਰੋੜ ਦਾ ਇਸ ਵਾਰੀ ਜਿਹੜਾ ਹੈਗਾ ਇਕੱਲਾ ਸਿੱਖਿਆ ਲਈ ਰੱਖਿਆ ਗਿਆ। ਤਾੜੀਆਂ ਇੱਕ ਵਾਰੀ ਮਾਨ ਸਾਹਿਬ ਲਈ ਜ਼ਰੂਰ ਮਾਰਿਓ। ਪਹਿਲੀ ਸਰਕਾਰ ਹੈ ਜਿਹਨੇ ਨਹਿਰੀ ਪਾਣੀ ਬਾਰੇ ਸੋਚਿਆ। 25% ਪਹਿਲਾਂ ਨਹਿਰੀ ਪਾਣੀ ਹੁੰਦਾ ਸੀ, ਹੁਣ 50% ਤੋਂ ਵੱਧ ਹੋ ਗਿਆ। ਸਾਡੇ ਹਲਕੇ ਵਿੱਚ ਵੀ ਲਿਫਟ ਇਰੀਗੇਸ਼ਨ ਸ਼ੁਰੂ ਹੋਈ ਹੈ ਔਰ ਬਹੁਤ ਸਾਰੇ ਪਿੰਡ ਹੋਰ ਜਿਹੜੇ ਹੈ ਉਹਦੇ ਵਿੱਚ ਲਿਆਂਦੇ ਜਾ ਰਹੇ ਹੈ। ਪਹਿਲੀ ਸਰਕਾਰ ਹੈ ਜਿਹਨੇ ਟੋਲ ਪਲਾਜ਼ੇ ਬੰਦ ਕੀਤੇ। ਪਹਿਲੀ ਸਰਕਾਰ ਹੈ ਜਿਹਨੇ ਥਰਮਲ ਪਲਾਂਟ ਖਰੀਦਿਆ। ਪਹਿਲੀ ਸਰਕਾਰ ਹੈ ਜਿਹਨੇ ਜਨਰਲ ਵਰਗ ਨੂੰ ਵੀ ਬਿਜਲੀ ਦੀ ਜਿਹੜੀ ਸਬਸਿਡੀ ਦਿੱਤੀ ਹੈ ਜਨਰਲ ਵਰਗ ਨੂੰ। ਪਹਿਲੀ ਸਰਕਾਰ ਹੈ ਜਿਹਨੇ 90% ਲੋਕਾਂ ਦਾ ਜ਼ੀਰੋ ਬਿੱਲ ਕੀਤਾ ਹੈ। ਬਹੁਤ ਸਾਰੇ ਹੋਰ ਕੀਰਤੀਮਾਨ ਨੇ, ਤੁਹਾਨੂੰ ਮੈਂ ਕੁਝ ਦੱਸੇ ਆ। ਔਰ ਪਹਿਲੀ ਵਾਰੀ ਹਰਿਆਣੇ ਦੇ ਖਿਲਾਫ ਜਿਹੜਾ ਸੰਘਰਸ਼ ਹੁਣ ਚੱਲਿਆ ਕਿ ਪੰਜਾਬ ਕੋਲ ਪਾਣੀ ਨਹੀਂ ਹੈ, ਮਾਨ ਸਾਹਿਬ ਖੁਦ ਜਾ ਕੇ ਜਿਹੜੇ ਨੰਗਲ ਉੱਥੇ ਬੈਠੇ ਸੀ ਔਰ ਇਸ ਵਾਰ ਜਿਹੜਾ ਪਾਣੀ ਦੀ ਚੋਰੀ ਨਹੀਂ ਹੋਣ ਦਿੱਤੀ। ਪਹਿਲੀ ਸਰਕਾਰ ਹੈ ਜਿਹਨੇ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਈ ਹੈ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੈ। ਔਰ ਅੱਜ ਮੈਂ ਖੁਸ਼ੀ ਹੁੰਦੀ ਹੈ ਦੱਸਦੇ ਹਾਂ ਕਿ 90% ਜਿਹੜਾ ਨਸ਼ਾ ਖਤਮ ਹੈ। ਔਰ ਆਪਣੇ ਹਲਕੇ ਦੀ ਗੱਲ ਕਰੀਏ ਕਿ ਇੰਨਾ ਵਿਕਾਸ ਸਾਡੇ ਹਲਕੇ 'ਚ ਕਦੇ ਨਹੀਂ ਸੀ ਹੋਇਆ।
15 ਸਾਲ ਇੱਥੇ MLA, cabinet ਮੰਤਰੀ ਔਰ ਮੁੱਖ ਮੰਤਰੀ ਵੀ ਰਹੇ, ਸਾਬਕਾ ਮੁੱਖ ਮੰਤਰੀ, ਲੇਕਿਨ 15 ਸਾਲ ਉਹਨਾਂ ਦਾ ਪਿੱਛੇ ਜੇ ਮੈਂ ਮੈਨੀਫੈਸਟੋ ਦਿਖਾ ਰਿਹਾ ਸੀ 2017 ਦਾ ਜਿਹੜਾ ਉਹਨਾਂ ਨੇ ਦਿੱਤਾ ਸੀ, 21 ਨੁਕਾਤੀ ਪ੍ਰੋਗਰਾਮ 'ਚੋਂ 20 ਜਿਹੜੇ ਆ ਬਿਲਕੁਲ ਨਹੀਂ ਹੋਏ ਸੀ। ਔਰ ਜਦੋਂ ਦੇ ਇਹ 3.5 ਸਾਲ ਤੋਂ, 3.25 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਇਹ ਸਾਡੇ ਹਲਕੇ 'ਚ ਵਿਕਾਸ ਦੀ ਝੜੀ ਲੱਗੀ ਹੈ। ਜੇ ਮੋਰਿੰਡੇ ਦੀ ਗੱਲ ਕਰੀਏ ਤਾਂ ਮੋਰਿੰਡੇ 'ਚ ਜਿਹੜਾ ਹੈ, ਉੱਥੇ ਤੁਸੀਂ ਦੇਖੋ ਫਾਇਰ ਬ੍ਰਿਗੇਡ ਦਾ ਆਫਿਸ, ਨਵਾਂ ਪਸ਼ੂ ਹਸਪਤਾਲ, ਪਟਵਾਰਖਾਨਾ, ਇਹ ਜਿਹੜੇ ਮੈਂ ਦੱਸ ਰਿਹਾ ਜਿਹੜੇ ਸਾਡੀ ਸਰਕਾਰ 'ਚ ਬਣੇ। ਫਿਰ ਕਮਿਊਨਿਟੀ ਸੈਂਟਰ ਔਰ ਅੰਡਰ ਬ੍ਰਿਜ ਵੀ ਸਾਡੀ ਸਰਕਾਰ 'ਚ ਸ਼ੁਰੂ ਹੋਇਆ। ਇਹਨਾਂ ਤੋਂ ਇੰਨੇ 3 ਸਾਲਾਂ ਦੇ ਅੰਦਰ ਅੰਡਰ ਬ੍ਰਿਜ ਵੀ ਨਹੀਂ ਸੀ ਬਣਿਆ। ਸੜਕਾਂ ਦਾ ਤੁਸੀਂ ਦੇਖ ਲਓ, ਜੋ ਮੋਰਿੰਡੇ ਤੋਂ ਸੜਕ ਜਾਂਦੀ ਸੀ ਲੁਧਿਆਣੇ ਨੂੰ, ਟੋਏ ਪਏ ਹੋਏ ਸੀ, ਉਹ ਸੜਕ ਬਣੀ। ਚਮਕੌਰ ਸਾਹਿਬ ਵਾਲੀ ਸੜਕ ਬਣੀ, ਕੁਰਾਲੀ ਵਾਲੀ ਬੜੀ ਸੜਕ ਬਣੀ। ਸੋ ਇਦਾਂ ਦੇ ਕੰਮ ਜਿਹੜੇ ਜਿਹੜੇ ਉੱਥੇ ਹੋਏ ਆ। ਔਰ ਹੁਣ ਤੁਸੀਂ ਦੇਖਿਆ ਕਿ ਪਿੱਛੇ ਸੀਵਰੇਜ ਦਾ ਉਦਘਾਟਨ ਕੀਤਾ ਔਰ 100% ਸੀਵਰੇਜ ਜਿਹੜਾ ਮੋਰਿੰਡੇ 'ਚ ਪੈ ਚੁੱਕਿਆ। ਸੋ ਇੰਨੇ ਕੰਮ, ਜੇ ਮੈਂ ਲਿਸਟ ਗਿਣਾਵਾਂ ਬੜੀ ਲੰਬੀ ਹੈ, ਪਰ ਚਲੋ ਕੁਛ ਇਹ ਹੈ। ਜੇ ਚਮਕੌਰ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਹੁਣ ਜਿਹਦੇ ਜਿਹਦੇ ਲਈ ਆਪਾਂ ਇਕੱਠੇ ਹੋਏ ਹਾਂ, 50 ਬੈੱਡ ਦਾ ਹਸਪਤਾਲ, ਇਹਦਾ ਨੀਂਹ ਪੱਥਰ ਵੀ ਅਸੀਂ ਰੱਖਿਆ। ਇੱਥੇ ਬੜੇ ਸਾਬਕਾ ਮੁੱਖ ਮੰਤਰੀ ਔਰ ਉਹਨਾਂ ਦੇ ਝੋਲੀ ਚੁੱਕ ਬੜੇ ਲੋਕਾਂ ਨੂੰ ਗੁੰਮਰਾਹ ਕਰਨ ਆਏ ਸੀ ਇੱਥੇ ਵੀ ਅਸੀਂ ਬਣਾਇਆ। ਵੀ ਜੇ ਤੁਸੀਂ ਬਣਾਇਆ, ਦਿਖਿਆ ਕਿਉਂ ਨਹੀਂ ਇੰਨੇ ਸਾਲ? ਤੁਸੀਂ ਤਾਂ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ। ਤੁਸੀਂ ਤਾਂ ਸਤਲੁਜ ਤੇ ਪੁਲ ਦਾ ਉਦਘਾਟਨ ਵੀ ਕਰਤਾ ਸੀ, ਜਦ ਕਿ 1 ਇੰਚ ਜਗ੍ਹਾ ਵੀ ਐਕਵਾਇਰ ਨਹੀਂ ਹੋਈ, ਇੱਕ ਪੈਸਾ ਰਿਲੀਜ਼ ਨਹੀਂ ਹੋਇਆ। ਸੋ ਚਮਕੌਰ ਸਾਹਿਬ 'ਚ ਤੁਹਾਡੇ ਸਾਹਮਣੇ ਬਾਸਕਟਬਾਲ ਦਾ ਕੋਰਟ ਬਣਿਆ ਆ, ਨਵਾਂ ਬੱਸ ਸਟੈਂਡ ਦੀ ਬਿਲਡਿੰਗ ਬਣੀ ਹੈ, ਇੱਥੇ ਇੱਕ ਟੂਰਿਸਟ ਰਿਸੈਪਸ਼ਨ ਸੈਂਟਰ ਬਣਿਆ, ਗੁਰਦੁਆਰਾ ਸਾਹਿਬ ਦੀ ਜਿਹੜੀ ਲਾਈਟਿੰਗ ਹੈ ਰਾਤ ਨੂੰ ਤੁਸੀਂ ਦੇਖਦੇ ਹੋ, ਉਹ ਬਣਿਆ। ਔਰ ਉਸ ਤੋਂ ਇਲਾਵਾ ਸੈਰਗਾਹ ਬਣੀ ਹੈ, ਇੱਕ ਸੈਰਗਾਹ ਸਾਡੇ ਨਾਲ ਹੀ ਬਿਲਕੁਲ ਦਰਿਆ ਦੇ ਨਾਲ ਬੋਟਿੰਗ ਦਾ ਸ਼ੁਰੂ ਹੋਇਆ। ਸੋ ਬਹੁਤ ਸਾਰੇ ਕੰਮ ਜਿਹੜੇ ਚਮਕੌਰ ਸਾਹਿਬ 'ਚ ਹੋਏ ਆ।
ਔਰ ਅੱਜ ਖਾਸ ਤੌਰ ਤੇ ਜਿਹੜਾ ਅਸੀਂ ਅੱਜ ਆਏ ਹਾਂ ਕਿ ਇਹ ਜਿਹੜਾ ਹਸਪੀਟਲ ਦਾ ਪਹਿਲਾਂ 9 ਕਰੋੜ ਦਾ ਬਜਟ ਸੀ, ਉਸ ਤੋਂ ਬਾਅਦ ਇਹਦੇ 'ਚ ਇੱਕ ਮੰਜ਼ਿਲ ਹੋਰ ਵਧਾਈ ਗਈ, 13 ਕਰੋੜ ਦੇ ਕਰੀਬ ਇਸ ਹਸਪਤਾਲ ਦਾ ਜਿਹੜਾ ਪੈਸਾ ਉਹ ਸਾਰਾ ਸਾਡੀ ਸਰਕਾਰ ਵੇਲੇ ਰਿਲੀਜ਼ ਹੋਇਆ। ਔਰ ਅੱਜ ਉਹ ਹਸਪਤਾਲ ਪੁਰਾਣਾ ਜਿੱਥੇ ਦੋ ਜਾਂ ਤਿੰਨ ਡਾਕਟਰ ਹੁੰਦੇ ਸੀ, ਅੱਜ 10 ਤੋਂ ਵੱਧ ਜਿਹੜੇ ਡਾਕਟਰ ਨੇ, ਹਰ ਸਪੈਸ਼ਲਿਟੀ ਦਾ ਇੱਥੇ ਡਾਕਟਰ ਹੈ। ਔਰ ਇਹਦੇ ਨਾਲ ਹੀ ਉਦਘਾਟਨ ਹੋਣਾ ਮੋਰਿੰਡੇ ਦਾ ਜਿਹੜਾ ਹਸਪਤਾਲ ਹੈ, ਉਹਦਾ ਵੀ ਹਾਲ ਤੁਸੀਂ ਦੇਖਿਆ ਸੀ ਕਿ ਕਿਵੇਂ ਚਾਰ ਦੀਵਾਰੀ ਵੀ ਹੈ ਨਹੀਂ ਉੱਥੇ, ਤੇ ਉਹਦਾ ਵੀ ਮਾਨ ਸਾਹਿਬ ਨੇ ਉਦਘਾਟਨ ਕਰਨਾ ਹੈ। ਉਹਦੇ ਲਈ ਜਿਹੜਾ ਤਕਰੀਬਨ 2 ਕਰੋੜ ਦੇ ਕਰੀਬ ਜਿਹੜਾ ਪੈਸਾ ਉੱਥੇ ਲੱਗਣਾ ਹੈ ਔਰ ਉਹਦਾ ਉਦਘਾਟਨ ਵੀ ਜਿਹੜਾ ਹੋਣਾ ਹੈ। ਅੱਜ ਉੱਥੇ ਵੀ ਜਾ ਕੇ ਦੇਖੋ, 10 ਡਾਕਟਰ ਨੇ। ਸੋ ਇਹ ਇੱਕ ਬਦਲਾਅ ਹੈ ਜਿਹੜਾ ਪੰਜਾਬ 'ਚ ਇਹ 3.25 ਸਾਲਾਂ 'ਚ ਸਾਡੇ ਹਲਕੇ 'ਚ ਆਇਆ। ਜੇ ਇੰਡਸਟਰੀ ਦੀ ਗੱਲ ਕਰੀਏ, ਵੱਡੀਆਂ ਵੱਡੀਆਂ ਇੰਡਸਟਰੀ, ਫਰੀਡਨਬਰਗ, ਵਾਈਬਰਾ ਅਕੂਸਟਿਕ, ਜਾਪਾਨੀ ਕੰਪਨੀ, ਦੋ ਟਾਟਾ ਦੀਆਂ, ਟਾਟਾ ਰੀਵਾ, ਟਾਟਾ ਹਿਟਾਚੀ, ਇਹ ਬਿਲਕੁਲ ਮੋਰਿੰਡੇ ਦੇ ਨਾਲ ਲੱਗੀਆਂ। ਔਰ ਪੰਜਾਬ 'ਚ 97,000 ਕਰੋੜ ਦਾ ਨਿਵੇਸ਼ ਜਿਹੜਾ ਹੋਇਆ। ਆ ਮੇਰੇ ਸਾਹਮਣੇ ਡਾਇਰੈਕਟਰ ਬੈਠੇ ਨੇ, ਬੁੱਗਾ ਜੀ ਬੈਠੇ ਨੇ, ਡਾਇਰੈਕਟਰ ਸਾਹਿਬ ਭੁੱਲ ਗਿਆ ਜੀ, ਸੌਰੀ, ਮੈਂ ਤੁਹਾਡਾ ਮੈਂ ਹੁਣ ਦੇਖਿਆ। ਹਾਂਜੀ, ਹਾਂਜੀ, ਪਹਿਲਾਂ ਤਾਂ ਸ਼ੂਗਰ ਮਿਲ ਦੀ ਕਰੀਏ, ਇਹ ਬੈਠੇ ਨੇ ਸ਼ੂਗਰ ਮਿਲ ਤੋਂ, ਸੁਖਜਿੰਦਰ ਜੀ ਬੈਠੇ ਆ, ਪੁੱਛੋ ਇਹਨਾਂ ਨੂੰ ਕਿ ਪਹਿਲੀ ਵਾਰੀ 325 ਕਰੋੜ ਦਾ ਪੰਜਾਬ ਦਾ ਜਿਹੜਾ ਕਰਜ਼ਾ ਪੁਰਾਣਾ ਪਿਆ ਸੀ, ਉਹ ਮਾਨ ਸਾਹਿਬ ਨੇ ਦਿੱਤਾ। ਕਿਉਂ ਜੀ, ਠੀਕ ਹੈ? ਤੇ ਹੁਣ ਜਿਹੜਾ ਨਾਲ ਦੀ ਨਾਲ ਜਿਹੜਾ ਹੈ ਗੰਨਾ ਜਿਹੜਾ ਉਹਨਾਂ ਦੀ ਪੇਮੈਂਟ ਹੋ ਰਹੀ ਹੈ, ਸਭ ਤੋਂ ਵੱਧ ਰੇਟ ਜਿਹੜਾ ਗੰਨੇ ਦਾ ਪੰਜਾਬ 'ਚ ਅੱਜ 401 ਰੁਪਇਆ। ਵਿਰਾਸਤੀ ਖੇਡਾਂ ਜਿਹੜੀਆਂ ਬੰਦ ਹੋ ਚੁੱਕੀਆਂ ਸੀ, ਉਹ ਵੀ ਮਾਨ ਸਾਹਿਬ ਨੇ ਜਿਹੜਾ ਸ਼ੁਰੂ ਕਰਾਈਆਂ। ਸਾਡੇ ਬੁੱਗਾ ਜੀ, ਸੁਰਿੰਦਰ ਸਿੰਘ ਪੂਰਾ ਨਾਮ ਮੈਨੂੰ, ਸੁਰਿੰਦਰ ਸਿੰਘ ਬੁੱਗਾ, ਅਸੀਂ ਤਾਂ ਬੁੱਗਾ ਹੀ ਜਾਣਦੇ। ਇਹ ਖਾਸ ਤੌਰ ਤੇ ਉੱਥੇ ਜਿਹੜਾ ਆਪਣਾ ਲੈ ਕੇ ਗਏ ਮਾਨ ਸਾਹਿਬ ਦੇ ਜਦੋਂ ਅਸੈਂਬਲੀ ਦੇ ਸਾਹਮਣੇ ਰੱਥ, ਤੇ ਉੱਥੇ ਇਹੋ ਜਿਹੇ ਕੰਮ ਜਿਹੜੇ ਸਾਡੇ ਸਰਕਾਰ ਨੇ ਕੀਤੇ ਆ। ਆ ਹੁਣੇ ਜਿਹੜਾ ਵੀਰ ਦਵਿੰਦਰ ਜੀ ਨੇ ਦੱਸਿਆ ਕਿ ਸਾਡੇ ਜਿਹੜਾ ਹੁਣ ਲੈਂਡ ਪੂਲਿੰਗ ਪਾਲਿਸੀ ਸੀ, ਇੱਥੇ ਮਾਨ ਸਾਹਿਬ ਆਏ ਸੀ 15 ਦਿਨ ਪਹਿਲਾਂ, ਉਦੋਂ ਗੱਲ ਹੋਈ ਤਾਂ ਇਹ ਅਸੀਂ ਵੀ ਦੱਸਿਆ ਵੀ ਕਿਸਾਨਾਂ ਦਾ ਕਾਫੀ ਇਹਦੇ ਖਿਲਾਫ ਨੇ, ਤਾਂ ਮਾਨ ਸਾਹਿਬ ਨੇ ਉਦੋਂ ਹੀ ਬਿਆਨ ਦਿੱਤਾ ਸੀ ਕਿ ਅਸੀਂ ਵਿਚਾਰ ਰਹੇ ਹਾਂ, ਕਿਸਾਨਾਂ ਨਾਲ ਗੱਲ ਕਰ ਰਹੇ ਹਾਂ, ਔਰ 15 ਦਿਨਾਂ ਬਾਅਦ ਹੀ ਉਹ ਜਿਹੜੀ ਪਾਲਿਸੀ ਜਿਹੜੀ ਹੈ ਵਾਪਸ ਲੈ ਲਈ ਗਈ ਹੈ। ਤਾੜੀਆਂ ਇੱਕ ਵਾਰੀ ਮਾਰ ਦਿਓ।
ਕਿਉਂਕਿ ਕੋਈ ਨੁਕਸਾਨ ਨਹੀਂ ਹੋਇਆ, ਕੋਈ ਕਿਸਾਨ ਨੂੰ ਆਪਣਾ ਜਿਹੜੀ ਕੋਈ ਮੌਤ ਨਹੀਂ ਹੋਈ। ਨਹੀਂ ਤਾਂ ਪਹਿਲਾਂ BJP ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, 700 ਕਿਸਾਨਾਂ ਨੂੰ ਸ਼ਹੀਦੀਆਂ ਦੇਣੀਆਂ ਪਈਆਂ। ਇੱਕ ਸਾਲ ਕਿਸਾਨ ਉੱਥੇ ਦਿੱਲੀ ਬੈਠੇ ਰਹੇ। ਲੇਕਿਨ ਇੱਥੇ ਜਦੋਂ ਦੇਖਿਆ ਕਿ ਸਾਡੇ ਪੰਜਾਬੀ, ਸਾਡੇ ਕਿਸਾਨ ਨਹੀਂ ਚਾਹੁੰਦੇ, ਨਾਲ ਦੀ ਨਾਲ ਜਿਹੜੀ ਹੈਗੀ ਆ ਉਹ ਪਾਲਿਸੀ ਵਾਪਸ ਲਈ ਗਈ। ਸੋ ਐਸੇ ਕੰਮ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕੀਤੇ ਹੈ। ਤੇ ਅੱਜ ਅਸੀਂ ਜਿਸ ਕੰਮ ਲਈ ਇਕੱਠੇ ਹੋਏ ਆ, ਆਪਾਂ ਕਿਸੇ ਦੀ ਜ਼ਿੰਮੇਵਾਰੀਆਂ ਨਹੀਂ, ਆਪਣੀਆਂ ਜ਼ਿੰਮੇਵਾਰੀਆਂ ਆਪ ਸਾਂਭਣੀਆਂ। ਮੈਂ ਪਹਿਲਾਂ ਵੀ ਸੋਚਿਆ ਸੀ ਵੀ ਜ਼ਿੰਮੇਵਾਰੀਆਂ ਲਗਾਈਏ, ਲੇਕਿਨ ਹੁਣ ਇਹ ਆ ਵੀ ਸਾਡੇ ਵਿੱਚ ਜਦੋਂ ਦੀ ਸਰਕਾਰ ਬਣੀ, ਹੁਣ ਦੇਖੋ ਚੇਅਰਮੈਨ ਸਾਡੇ ਦੋ ਹੈਗੇ ਆ, ਵੀਰ ਦਵਿੰਦਰ ਜੀ ਮੈਂਬਰ ਬੈਠੇ ਨੇ, ਔਰ 80-85% ਜਿਹੜੇ ਸਰਪੰਚ ਆਪਣੇ ਆ, 80-85% ਸਰਪੰਚ ਆਪਣੇ ਆ, ਮਿਲ ਦੇ ਡਾਇਰੈਕਟਰ ਸਾਡੇ ਨੇ, ਨੌ ਚੁਣੇ ਗਏ। ਸੋ ਸਾਰਿਆਂ ਦੀ ਜ਼ਿੰਮੇਵਾਰੀ ਹੈ, ਆਪਾਂ ਸਾਰਿਆਂ ਦੀ। ਡਾਇਰੈਕਟਰ ਸਾਹਿਬ ਪਰਸੋਂ ਜੇ ਮੈਨੂੰ ਮਿਲੇ ਸੀ, ਇਹਨਾਂ ਨੇ ਦੱਸਿਆ ਕਿ 1000 ਬੰਦਾ ਤਾਂ ਕਹਿੰਦੇ ਅਸੀਂ, ਕਿਉਂ ਜੀ, ਠੀਕ ਆ ਗੱਲ? 1000 ਦੇ ਕਰੀਬ ਕਹਿੰਦੇ ਬੰਦਾ ਅਸੀਂ ਲੈ ਕੇ ਆਉਣਾ। ਬਾਕੀ ਆਪਾਂ ਹਲਕਾ ਵਾਈਜ਼ ਜਾਂ ਬਲਾਕ ਵਾਈਜ਼ ਜਿਹੜੇ ਹੈ ਉਹ ਡਿਊਟੀਆਂ ਲਾਣੀਆਂ। 5000 ਦਾ ਇਕੱਠ ਜਿਹੜਾ ਘੱਟੋ ਘੱਟ ਆਪਾਂ ਕਰਨਾ ਹੈ। ਔਰ ਚਮਕੌਰ ਸਾਹਿਬ ਨੇ 2000 ਚਮਕੌਰ ਸਾਹਿਬ, ਤਿੰਨ ਜਿਹੜੇ ਦੂਜੇ ਬਲਾਕ ਹੈ 1000 1000। ਆਪਣੇ ਬਲਾਕ ਦੀ ਮੀਟਿੰਗ ਕਰ ਲਓ ਆਪਾਂ, ਕਿਉਂਕਿ ਆਪਣਾ ਸ਼ੋਅ ਹੈ, ਸਾਡੇ ਮਹਿਬੂਬ ਨੇਤਾ ਆ ਰਹੇ ਹੈ ਔਰ ਉਹ ਹਰ ਬੰਦਾ ਉਹਨਾਂ ਨੂੰ ਪਿਆਰ ਕਰਦਾ ਹੈ। ਇਸ ਕਰਕੇ ਕਿਸੇ ਦੀ ਡਿਊਟੀ ਹੋ ਵੈਸੇ ਹੈ ਨਹੀਂ, ਲੇਕਿਨ ਡਿਊਟੀ ਹੈ ਵੀ ਹਰੇਕ ਦੀ ਕਿ ਆਪਾਂ ਇੱਕ ਵੱਡਾ ਸ਼ੋਅ ਜਿਹੜਾ ਇੱਥੇ ਕਰਨਾ, ਉਹਨਾਂ ਦਾ ਧੰਨਵਾਦ ਕਰਨਾ ਕਿ ਇੰਨੇ ਵੱਡੇ ਵੱਡਾ ਉਹਨਾਂ ਨੇ ਵੱਡੇ ਕੰਮ ਜਿਹੜੇ ਪੰਜਾਬ ਲਈ ਕੀਤੇ ਆ। ਸੋ ਮੈਂ ਖਾਸ ਤੌਰ ਤੇ ਜਿਹੜੇ ਸਾਡੇ ਆ ਨਹਿਰ ਤੋਂ ਪਰੇ ਜਿਹੜੇ ਮੇਰੇ ਖਿਆਲ 50 ਪਿੰਡ ਤਾਂ ਹੋਣੇ ਆ, ਕਿਉਂ ਜੀ, ਅਟਾਰੀ ਤੋਂ ਬੈਠਾ ਮੇਰਾ ਵੀਰ, ਸਾਡੇ ਵਿੱਚ ਜਗਤਪੁਰ ਦੇ ਬੈਠੇ ਨੇ ਸਾਡੇ ਇਕਬਾਲ ਸਿੰਘ ਜੀ, ਸਾਡੇ ਖਹਿਰਾ ਸਾਹਿਬ ਬੈਠੇ ਆ ਜਿਹੜੇ, ਕੁਲਵੰਤ ਸਿੰਘ ਬੈਠੇ ਆ, ਆਪਣੇ ਫਿਰੋਜ਼ਪੁਰ ਤੋਂ ਹਰਪਾਲ ਸਿੰਘ, ਇਹ ਜਿਹੜੇ ਪਿੰਡ ਹੈ। ਆਮ ਆਦਮੀ ਪਾਰਟੀ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ।